ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਵਹਿੜਾਂ ਤੁਹਾਨੂੰ ਘੱਟੋ ਘੱਟ ਵੀ ਸੱਤ ਵੇਖਣ ਦੇ ਵਿੱਚ ਮਿਲਣਗੀਆਂ। ਜਲਦੀ ਵੀਡੀਓ ਅਪਲੋਡ ਕਰਾਂਗੇ। ਟਾਈਮ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਸ਼ਾਮ ਨੂੰ ਜਿਹੜਾ ਦੋਸਤੋ ਤਿੰਨ ਤੋਂ ਚਾਰ ਵਜੇ ਸ਼ਾਮ ਨੂੰ ਜਿਹੜੀ ਈਵਨਿੰਗ ਟਾਈਮ ਜਿਹੜੀ ਵੀਡੀਓ ਅਪਲੋਡ ਕਰਾਂਗੇ। ਫਿਲਹਾਲ ਜਿਹੜਾ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵਹਿੜਾਂ ਜਿਹੜੀਆਂ ਕੁਝ ਕੁ ਨਗ ਸੂਏ ਆ, ਕੁਝ ਕੁ ਹਜੇ ਬਿਲਕੁਲ ਰੈਡੀ ਆ ਸੂਣ ਦੇ ਵਿੱਚ। ਅਠਾਈ ਸਤਾਈ ਲੀਟਰ ਵਾਲੀ ਵਹਿੜ ਵੀ ਅਵੇਲੇਬਲ ਆ, ਜਿੱਥੇ ਖਾਸ ਤੌਰ ਤੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ। ਪਿੰਡ ਸੁਰ ਸਿੰਘ ਹੈਗਾ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਸੌਰੀ ਤਹਿਸੀਲ ਤੇ ਜਿਹੜਾ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ, ਠੀਕ ਆ। ਗੱਗੋ ਬੂਹਾ ਬਿਲਕੁਲ ਅੱਗੇ ਲਾਗੇ ਹੈਗਾ ਤੇ ਭਿੱਖੀਵਿੰਡ ਦੀ ਦੂਰੀ ਵੀ ਜਿਹੜੀ ਦੋਸਤੋ, ਜੇਕਰ ਆਪਾਂ ਸੁਰ ਸਿੰਘ ਦੀ ਦੂਰੀ ਵੇਖੀਏ ਤਾਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਸੁਰ ਸਿੰਘ ਤੋਂ ਕੋਈ ਹੈਗੀ ਆ। ਤੇ ਖਾਸ ਵਿਜ਼ਿਟ ਤੁਸੀਂ ਸੁਰ ਸਿੰਘ ਕਰਨੀ ਹੈਗੀ ਆ। ਵੀਰ ਸੰਦੀਪ ਓਨਰ ਆ। ਜਰਸੀ ਦੀ ਵਹਿੜ ਵੇਖੋਗੇ, ਬਹੁਤ ਕਮਾਲ ਦੀ ਵਹਿੜ ਆ, ਠੀਕ ਆ ਜੀ। ਸੂਣ ਵਾਲੀ ਆ, ਹਜੇ ਕੋਈ ਅੱਠ ਸੱਤ ਦਿਨ ਦਿਨ ਹਜੇ ਲੈ ਜੂਗੀ। ਅਡਰ ਕੁਆਲਿਟੀ ਬਹੁਤ ਖੂਬਸੂਰਤ ਆ। ਅੱਗੇ ਸਾਹੀਵਾਲ ਵਹਿੜ ਬਿਲਕੁਲ ਸੂਈ ਹੈਗੀ ਆ।